ਦੋ ਜੀ ਮੈਂ ਆ ਤੁਹਾਡਾ ਮਿੱਤਰ ਜਬਾਰ ਚੋਦਰੀ ਤੇ ਗੱਲ ਬਾਤ ਅੱਜ ਦੀ ਜਿਹੜੀ ਬੜੀ ਖਾਸ ਹੈ ਕਿਉਂਕਿ ਮਹਿਮਾਨ ਵੀ ਮੇਰੇ ਨਾਲ ਬੜੇ ਖਾਸ ਨੇ ਗੱਲ ਇਹ ਜੇ ਕਿ ਪਾਕਿਸਤਾਨ ਤੇ ਹਿੰਦੁਸਤਾਨ ਦੋ ਅਲੱਗ-ਅਲੱਗ ਹਕੀਕਤਾਂ ਨੇ ਤੇ ਪਾਕਿਸਤਾਨ ਯਾਨੀ ਮੁਸਲਮਾਨਾ ਨੇ ਇਸ ਹਕੀਕਤ ਨੂੰ 47 ਤੋਂ ਪਹਿਲਾਂ ਹੀ تسلیم ਕਰਕੇ ਮੰਨ ਕੇ ਤੇ ਫਿਰ ਹਿੱਕ ਤੇ ਜ਼ੋਰ ਤੇ ਆਜ਼ਾਦੀ ਲਈ ਹਿੰਦੁਸਤਾਨ ਜਿਹੜਾ ਜਾਂ ਹਿੰਦੂ ਜਿਹੜੇ ਕਹਿ ਲੋ ਤੁਸੀਂ ਉਹ 47 ਵਿੱਚ ਤੇ ਖਮੋਸ਼ ਰਹਿ ਕਿਕਰ ਉਹਨਾਂ ਦਾ ਭਲਾ ਫਾਇਦਾ ਹੋ ਰਿਹਾ ਸੀ ਕਿ ਚਲੋ ਆਜ਼ਾਦੀ ਨਾਲ ਮਿਲਦੀ ਪਈ ਹੈ ਪਰ ਉਹਨਾਂ ਨੇ ਇਹ ਦਿਲ ਚ ਗੱਲ ਰੱਖੀ ਕਿ ਕਦੀ ਵੀ ਪਾਕਿਸਤਾਨ ਦੀ ਜਿਹੜੀ ਹਕੀਕਤ ਹੈ ਉਹਨੂੰ ਮੰਨਿਆ ਨਹੀਂ ਉਹਨਾਂ ਨੇ ਫੈਸਲਾ ਕੀਤਾ ਕਿ ਪਾਕਿਸਤਾਨ ਦੀ ਹੋਂਦ ਨੂੰ ਜਦੋਂ ਉਹਨੂੰ ਮੌਕਾ ਮਿਲੇਗਾ ਜਿਸ ਰੂਪ ਵਿੱਚ ਵੀ ਮੌਕਾ ਮਿਲੇਗਾ ਉਹ ਉਹਨੂੰ ਕਮਜ਼ੋਰ ਕਰਨਗੇ ਉਹਨੂੰ ਜਿਹੜਾ ਆਪਣਾ ਢਾਣ ਦੀ ਕੋਸ਼ਿਸ਼ ਕਰਨਗੇ ਮੁਕਾਣ ਦੀ ਕੋਸ਼ਿਸ਼ ਕਰਨਗੇ ਅੱਛਾ ਗੱਲ ਸਿਰਫ ਪਾਕਿਸਤਾਨ ਤੇ ਹਿੰਦੁਸਤਾਨ ਦੇ ਦਰਮਿਆਨ ਰਹਿੰਦੀ ਜਾ ਹਿੰਦੂਆਂ ਤੇ ਮੁਸਲਮਾਨਾਂ ਦੇ ਦਰਮਿਆਨ ਰਹਿੰਦੀ ਤੇ ਫਿਰ ਵੀ ਅਸੀਂ ਤੇ ਇਹਨਾਂ ਨਾਲ ਨਹੀਂ ਬੜੀ ਰਹੇ ਪਿਛਲੇ 80 ਸਾਲਾਂ ਤੋਂ ਤੇ ਅਸੀਂ ਜਿਹੜਾ ਹੁਣ ਇਹਨਾਂ ਨੂੰ ਤਾਜ਼ਾ ਜੂਤ ਪੌਲਾ ਕੀਤਾ ਉਹ ਕੋਈ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਪਰ ਮਸਲਾ ਇਹ ਬਣਿਆ ਕਿ ਹਿੰਦੂਆਂ ਨੇ ਇਹ ਪੰਜਾਬ ਨੂੰ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਇਹ ਆਪਣਾ ਲੜਾਈ ਦਾ ਕੋਲੈਟਰਲ ਬਣਾ ਦਿੱਤਾ ਜੰਗ ਲੱਗੀ ਯੁੱਧ ਲੱਗੀ ਤਾਂ ਹਿੰਦੂ ਅੱਗੇ ਆਪਣਾ ਪਿੱਛੇ हट ਜਾਣ ਤੇ ਸਿੰਘ ਸਰਦਾਰ ਜਿਹੜੇ ਨੇ ਇਹਨਾਂ ਨੂੰ ਪਹਾੜ ਤੇ ਚੜਾ ਕੇ ਅੱਗੇ ਢਾ ਦੇਓ ਹੋਰ ਮਸਲਾ ਆਵੇ ਸਾਰੇ ਜਿਹੜੇ ਲੱਗਲੇ ਬਾਰਡਰ ਦੇ ਪਿੰਡ ਨੇ ਉਹ ਖਾਲੀ ਕਰਾ ਕੇ ਪਿੱਛੇ ਧੱਕ ਦਿਓ بے ਘਰ ਕਰ ਦਿਓ ਇਹ سلسلہ ਚੱਲਿਆ ਆ ਰਿਹਾ ਸੀ ਤੇ ਜਿਹੜਾ ਪੰਜਾਬੀ ਮੇਰਾ ਇਹ 60 ਸਾਲਾਂ ਤੋਂ ਇਸੇ ਕੋਲੈਟਰਨ ਦੀ ਚੱਕੀ ਵਿੱਚ ਪਿਸਦਾ ਜਾ ਰਿਹਾ ਕੋਹਲੂ ਵਿੱਚ ਫਸਿਆ ਵਿਚਾਰਾ ਪਰ ਹੁਣ ਜਿਹੜਾ ਹੁਣ ਜਿਹੜਾ ਹਮਲਾ ਕੀਤਾ ਇਹ ਬੜਾਈ ਆਪਣਾ ਕੀ ਕਹਿੰਦੇ ਨੇ ਬੜਾਈ ਇਹ ਕਹਿੰਦੇ ਕਿ ਬਹੁਤ ਇੱਕ سنگੀਨ ਇੱਕ ਸੂਰਤ-ਏ-ਹਾਲ ਬਣ ਗਈ ਬੜੀ ਗੰਭੀਰ ਹੈ ਇਹਨਾਂ ਨੇ ਹੁਣ ਜਿਹੜਾ ਉਹਨਾਂ ਦੇ ਧਾਰਮਿਕ ਜਿਹੜੀ ਆਪਣਾ ਆਈਡੀਆਲੋਜੀ ਹੈ ਉਹਨੂੰ ਚੈਲੰਜ ਕਰਨਾ ਸ਼ੁਰੂ ਕਰ ਦਿੱਤਾ ਤੇ ਹੁਣ ਖਬਰ ਇਹ ਹੈਗੀ ਏ ਕਿ ਹਿੰਦੁਸਤਾਨ ਸਰਕਾਰ ਨੇ ਜਿਹੜਾ ਗੁਰੂ ਨਾਨਕ ਦਾ ਜਨਮ ਸਥਾਨ ਮਨਾਉਣ ਦਾ ਨਵੰਬਰ ਵਿੱਚ ਜਿਹੜਾ ਆਪਣਾ ਇੱਥੇ ਇੱਕ ਅਫਸਰ ਆਂਦਾ ਹੈ ਉਹਦੇ ਤੇ ਉਹਨੇ ਕਿਹਾ ਜੀ ਕਿ ਪੰਜਾਬ ਤੋਂ ਸਿੱਖ ਜਿਹੜਾ ਕੋਈ ਪਾਕਿਸਤਾਨ ਅਸੀਂ ਨਹੀਂ ਜਾਣਦੇ ਅੱਜ ਦੀ ਗੱਲਬਾਤ ਅਸੀਂ ਇਸੇ ਤੇ ਕਰਾਂਗੇ ਕਿ ਜਦੋਂ ਕੋਈ ਬੰਦਾ ਆ ਜਾ ਕੋਈ ਰਿਆਸਤ ਜਿਹੜਾ ਆਪਣੇ ਸ਼ਹਿਰੀਆਂ ਦੇ ਧਰਮ ਦੇ ਉੱਤੇ ਰਿਲੀਜੀਅਸ ਬਲੀਫ ਦੇ ਉੱਤੇ ਜਦੋਂ ਹਮਲਾ ਕਰੇ ਉਹਨੂੰ ਤੋਂ ਡਿਸਕਨੈਕਟ ਕਰਨ ਦੀ ਕੋਸ਼ਿਸ਼ ਕਰੇ ਉਹਦੀ ਆਵਾਦਤ ਨੂੰ ਰੋਕੇ ਉਹਦੇ ਯਕੀਨ ਤੋਂ ਰੋਕੇ ਤੇ ਫਿਰ ਜਿਹੜੀ ਉਹਦੀ ਮਾਨਸਿਕਤਾ ਦੇ ਉੱਤੇ ਇਨਸਾਨ ਦੇ ਉੱਤੇ ਕੀ ਅਸਰات ਪੈਂਦੇ ਨੇ ਔਰ ਕਿਸ ਤਰ੍ਹਾਂ ਰਿਐਕਟ ਕਰ ਸਕਦਾ ਉਹ ਤੇ ਡਾਕਟਰ ਸ਼ਾਜ਼ੀਆ ਅਨਵਰ ਚੀਮਾ ਸਾਹਿਬ ਮੇਰੇ ਨਾਲ ਮੌਜੂਦ ਨੇ ਤੁਸੀਂ ਇਹਨਾਂ ਦਾ ਤਾਰਫ਼ ਪਹਿਲੇ ਸੁਣ ਚੁੱਕੇ ਹੋ ਜਾਣਦੇ ਹੋ ਤੇ ਇਹ ਇਹਨਾਂ ਚੀਜ਼ਾਂ ਦੇ ਇਹਨਾਂ ਗੱਲਾਂ ਦੀ ਮਾਹਿਰ ਨੇ ਤੇ ਹੁਣ ਜਿਹੜਾ ਮੈਂ ਇਹਨੂੰ ਪੁੱਛਾਂਗਾ ਖਾਸ ਤੌਰ ਤੇ ਕਿ ਰਿਲੀਜੀਅਸ ਲੀਡਰਸ ਆ ਅਸੀਂ ਦੇਖ ਲਏ ਆ ਕਿ Hindu ਵਿਅਕਤ ਰਮ ਹਿੰਦੂ ਇੱਕ ਧਰਮ ਹੈ ਉਹ ਪ੍ਰੈਕਟਿਸ ਕਰਦੇ ਨੇ ਤੇ ਉਹਨਾਂ ਨੂੰ ਬੜੀ ਆਜ਼ਾਦੀ ਹੈ ਹਰ ਹਿੰਦੁਸਤਾਨ ਵਿੱਚ ਉਹਨਾਂ ਦੀਆਂ ਜਿਹੜੀਆਂ ਆਪਣੀਆਂ ਯਾਤਰਾ ਹੁੰਦੀਆਂ ਜਾਂ ਜਿਹੜਾ ਕੋਈ ਮੇਲੇ ਹੁੰਦੇ ਨੇ ਜਿਹੜਾ ਕੋਈ ਦੀਵਾਲੀ ਹੋਲੀ ਹੁੰਦੀ ਹੈ ਉਹਨੂੰ ਬੜਾ ਪ੍ਰੋਟੋਕੋਲ ਦੇ ਕੇ ਜਿਹੜੀ ਸਰਕਾਰ ਰਿਆਸਤ ਹੈ ਆਪਣਾ ਪੈਸਾ ਖਰਚ ਕਰਕੇ ਉਹਨਾਂ ਨੂੰ ਮਨਾਉਂਦੀ ਏ ਉਹਨੂੰ ਪ੍ਰੋਟੈਕਟ ਕਰਦੀ ਏ ਜਦੋਂ ਹਿੰਦੂਆ ਆਪਣੇ ਜਿਹੜੇ ਬਿਲੀਫ ਸਿਸਟਮ ਜਿਹੜਾ ਨਾ ਉਹ ਨਹੀਂ ਆਪਣਾ ਡਿਸਕਨੈਕਟ ਨਹੀਂ ਕਰ ਰਹਾ ਸਿੱਖਾਂ ਦੇ ਪਿੱਛੇ ਕਿਉਂ ਕੋਈ ਜ਼ਵਾਬ ਨਹੀਂ ਇਹਦਾ جواب ਜਿਹੜਾ ਹੈ ਨਾ ਉਹ ਦੇਣ ਵਾਸਤੇ ਥੋੜਾ ਜਿਹਾ ਸਾਨੂੰ ਹਿਸਟਰੀ ਚ ਜਾਣਾ ਪਵੇਗਾ ਚਲਨੇ ਆ ਜਿਹੜਾ ਹਿੰਦੂਆਂ ਦਾ ਪ੍ਰੋਬਲਮ ਹੈ ਇਹਨਾਂ ਨੂੰ ਸਭ ਤੋਂ ਵੱਡਾ ਮਸਲਾ ਹੈ ਵੇ ਕਿ ਇਹ ਕੋਈ ਇਕੱਠਾ ਮਜ਼ਹਬ ਹੈ ਹੀ ਨਹੀਂ ਅੱਛਾ ਇਹਨਾਂ ਨੇ مختلف ਕਿਸਮ ਦੇ ਮੰਨਣ ਵਾਲੇ ਜਿਹੜੇ ਨੇ ਉਹਨਾਂ ਨੂੰ ਇਕੱਠਾ ਕਰਕੇ ਇੱਕ ਕਰੈਕਟਰ ਗੁਜ਼ਰਿਆ ਹਿਸਟਰੀ ਚ ਵਾਲਮੀਕੀ ਨਾਂ ਦਾ ਉਹਦੀ ਡਿਫਰੈਂਟ ਕੋਸੈਂਸਿਕਰ ਪ੍ਰਨੰਸੀਏਸ਼ਨ ਵੀ ਹੋ ਸਕਦੀ ਹੈ ਹਮ ਉਨੇ ਐ ਸੋਚਿਆ ਜਦੋਂ ਇੱਥੇ ਬਕਾਇਦਾ 크ਿਸਚੀਅਨਿਟੀ ਇਸਟੈਬਲਿਸ਼ ਹੋ ਚੁੱਕੀ ਸੀ ਜਦੋਂ 크ਿਸਚੀਅਨ ਪਾਦਰੀ ਜਿਹੜੇ ਨੇ ਉਹ ਬਾਈਬਲ ਹੱਥ ਵਿੱਚ ਲੈ ਕੇ ਇੱਕ ਡਾਕੂਮੈਂਟਡ ਆਪਣੀ ਜਿਹੜੀ ਸਕ੍ਰਿਪਚਰਸ ਨੇ ਉਹ ਲੈ ਕੇ ਆ ਗਏ ਤੇ ਫਿਰ ਇਹਨਾਂ ਦੇ ਇੱਥੇ ਰਹਿਣ ਵਾਲੇ ਲੋਕਾਂ ਨੂੰ ਜਿਹੜੇ ਡਿਫਰੈਂਟ ਦੇਵੀ ਦੇਵਤਾਵਾਂ ਨੂੰ ਮੰਨਣ ਵਾਲੇ ਸਨ ਤੇ ਡਿਫਰੈਂਟ ਆਈਡੀਓਲੋਜੀਸ ਤੇ ਡਿਫਰੈਂਟ ਉਹਨਾਂ ਦੇ ਪੈਟਰਨਸ ਹਨ ਰਿਲੀਜੀਅਨ ਨੂੰ ਮੰਨਣ ਦੇ ਉਹ ਡਿਫਰੈਂਟ ਰਿਲੀਜੀਅਨਸ ਹਨ ਉਹ ਕਲਾਸੀਫਾਈ ਹੋ ਸਕਦੇ ਸਨ ਐਸ ਡਿਫਰੈਂਟ ਰਿਲੀਜੀਅਨਸ ਉਨੇ ਫਿਰ ਸਜੈਸਟ ਕੀਤਾ ਕਿ ਨਾ ਸਭ ਨੂੰ ਇੱਕ ਕੰਬਰੇਲਾ ਥਲੇ ਲਿਆ ਕੇ ਤੇ ਇਹਨਾਂ ਨੂੰ ਇੱਕ ਮਜ਼ੇ ਬਣਾ ਦਿੱਤਾ ਜਾਵੇ ਉਸ ਜ਼ਮਾਨੇ ਜਿਹੜੇ ਅਰਬ ਟ੍ਰੇਡਰਸ ਸਨ ਉਹ ਖਾਸ ਤੌਰ ਤੇ ਇਸ ਇਲਾਕੇ ਨੂੰ ਇਸ ਜਗ੍ਹਾ ਨੂੰ ਹਿੰਦੁਸਤਾਨ ਕਹਿੰਦੇ ਸਨ ਯਾ ਤੇ ਇਹ ਲਫ਼ਜ਼ ਹਿੰਦੂ ਵੀ ਉਥੋਂ ਹੀ ਆਇਆ ਇਹ ਕੋਈ ਇਹਨਾਂ ਦਾ ਇਡੀਜਨਸ ਲਫ਼ਜ਼ ਨਹੀਂ ਅੱਛਾ ਉਸੇ ਲਫ਼ਜ਼ ਨੂੰ ਇਹਨਾਂ ਨੇ ਐਕਵਾਇਰ ਕਰਦੇ ਹੋਏ ਜਿਹੜਾ ਕਿ ਪਾਰੋਡ ਹੈ ਜਿਹੜਾ ਕਿ ਅ ਅਰੇਬਿਕ ਵਰਡ ਹੈ ਅੱਜ ਇਸੇ ਵਾਸਤੇ ਤੇਾਨੂੰ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ ਹਿੰਦੁਸਤਾਨ ਨੂੰ ਭਾਰਤ ਕਰਨਾ ਚਾਹੁੰਦੇ ਨੇ ਤੇ ਹਰ ਚੀਜ਼ ਦੇ ਨਾਲ ਲਫ਼ਜ਼ ਭਾਰਤ ਨਾਣਾ ਚਾਹੁੰਦੇ ਨੇ ਆ ਸਮਝਣ ਦੇ ਬਾਅਦ ਕਿ ਸਾਡਾ ਤੇ ਜਿਹੜਾ ਨਾਂ ਹੈ ਉਹੀ ਸਾਡਾ ਆਪਣਾ ਨਹੀਂ ਉਹੀ ਸਾਡੇ ਦੁਸ਼ਮਣਾਂ ਦਾ ਦਿੱਤਾ ਹੋਇਆ ਹੈ ਕਿਉਂਕਿ ਜ਼ਾਹਿਰ ਇਸਲਾਮ ਦੁਸ਼ਮਣੀ ਤੇ ਉਹਨਾਂ ਨੇ ਉਹਦੇ ਉੱਤੇ ਤੇ ਉਹ ਡਿਵੈਲ ਕਰਦੇ ਨੇ ਤੇ ਦੁਬਾਰਾ ਉਸੇ ਤਰ੍ਹਾਂ ਆਉਨੇ ਆ ਕਿ ਉਹਦੇ ਵਿੱਚ ਜਦੋਂ ਇਹਨਾਂ ਨੇ ਗਰੁੱਪ ਕੀਤਾ ਉਹਦੇ ਵਿੱਚ ਇਹਨਾਂ ਨੇ ਜਿਹੜੇ ਸ਼ਿਵ ਦੇ ਮੰਨਣ ਵਾਲੇ ਸਨ ਜਿਹੜੇ ਵੈਸ਼ਨੋ ਦੇ ਮੰਨਣ ਵਾਲੇ ਸਨ ਜਿਹੜੇ ਕਿ ਉਹ ਜੈਨ ਨੇ ਉਹ ਫਿਰ ਬੁੱਧ ਹੋ ਗਏ ਫਿਰ ਇਹਨਾਂ ਦੇ ਮਲਟੀਪਲ ਗॉड ਐਂਡ ਗਾਡਿਸ ਇਸ ਨੇ ਨਾ ਤੇ ਉਹਨਾਂ ਸਭ ਨੂੰ ਮੰਨਣ ਵਾਲੇ ਸਨ ਉਹਦੇ ਵਿੱਚ ਇਹਨਾਂ ਨੇ ਸਿੱਖੀਜ਼ਮ ਨੂੰ ਵੀ ਸ਼ਾਮਿਲ ਕਰਨ ਦੀ ਕੋਸ਼ਿਸ਼ ਕੀਤੀ ਜਿਨ੍ਹਾਂ ਨੂੰ ਸਿੱਖਾਂ ਨੇ ਇਸ ਚੀਜ਼ ਨੂੰ ਬਹੁਤ ਰਿਟੈਲੀਏਟ ਕੀਤਾ ਉਹਨਾਂ ਨੇ ਕਿਹਾ ਕਿ ਨਹੀਂ ਸਾਡਾ ਇਸ ਗਰੁੱਪ ਆਫ ਰਿਲੀਜਨ ਦੇ ਨਾਲ ਸਾਡਾ ਕੋਈ ਤਾਲੁਕ ਨਹੀਂ ਕਿਉਂਕਿ ਅਸੀਂ ਕਿਸੇ ਦੇਵੀ ਦੇਵਤਾ ਨੂੰ ਨਹੀਂ ਮੰਨਦੇ ਕਿਉਂਕਿ ਟੈਕਨੀਕਲੀ ਵੇਖਿਆ ਜਾਏ ਤੇ ਸਾਡਾ ਅਸੀਂ ਕਿਸੇ ਕੋਈ ਸਾਡਾ ਸਾਡੇ ਤੁਹਾਡੀ ਜਿਹੜੀ ਰਿਲੀਜੀਅਸ ਰਾਉਟਿੰਗ ਹੈ ਉਫਰ ਕੇ ਅਸੀਂ ਨਹੀਂ ਮੰਨਦੇ ਤੇ ਉਹ ਜਿਹੜੀ ਨਫਰਤ ਤੇ ਰੈਜ਼ੈਂਟਮੈਂਟ ਹੈ ਨਾ ਇਹ ਇਹਦੀਆਂ ਜੜ੍ਹਾਂ ਤੁਹਾਨੂੰ ਉਥੋਂ ਮਿਲਦੀਆਂ ਨੇ ਕਿ ਆਖਰ ਐ ਸਿੱਖ ਜਿਹੜੇ ਨੇ ਹੈ ਇੱਕ ਆਪਣੀ ਇੰਡੀਵਿਜੂਅਲ ਆਈਡੈਂਟੀਟੀ ਦੀ ਗੱਲ ਕਿਉਂ ਕਰਦੇ ਨੇ ਤੇ ਫਿਰ ਗੱਲ ਵੀ ਲੌਜੀਕਲ ਕਰ ਦਿੰਦੇ ਨੇ ਸਾਡੇ ਨਾਲ ਮਿਲ ਕਿਉਂ ਨਹੀਂ ਸਕਦੇ ਕਿਉਂਕਿ ਸਾਨੂੰ ਤੇ ਸਭ ਜਿਹੜੇ ਨੇ ਆਪਸ ਵਿੱਚ ਮਿਲਾਣੇ ਨੇ ਜਿਹੜੇ

ਇੱਕ ਤਰਫ ਇਸ਼ਾਰਾ ਕਰਨਾ ਚਾਹੀਈ ਹੈ ਜਦੋਂ ਮੈਂ ਆਪਣਾ ਮਾਸਟਰਸ ਕਰ ਰਹੀ ਸਾਂ ਡੈਨਮਾਰਕ ਵਿੱਚ ਕಾಗ್ਨੀਟਿਵ ਸਿਮਿਓਟਿਕ ਚੋਂ ਤੇ ਇੱਕ ਪ੍ਰਾਇਮਰੀਲੀ ਏਥੀਇਸਟ ਕੰਟਰੀ ਉੱਥੇ ਇੱਕ ਰਿਸਰਚ ਸੈਂਟਰ ਸੀ ਕಾಗ್ਨੀਟਿਵ ਬੇਸਿਸ ਆਫ ਰਿਲੀਜੀਅਨ ਉਹਦੇ ਵਿੱਚ ਉਹ ਰਿਸਰਚ ਕਰ ਰਹੇ ਨੇ ਲੋਕ ਕਿ ਰਿਲੀਜੀਅਨ ਜਿਹੜਾ ਹੈ ਉਹ ਇਨਸਾਨ ਵਾਸਤੇ ਜ਼ਰੂਰੀ ਕਿਉਂ ਹੈ ਬੀਲੀਫ ਸਿਸਟਮ ਜ਼ਰੂਰੀ ਕਿਉਂ ਹੈ ਤੇ ਉਹਨੂੰ ਕਨੈਕਟ ਕਰ ਰਹੇ ਨੇ ਹਿਊਮਨ ਇਵੋਲੂਸ਼ਨ ਨਾਲ ਕਿ ਜਿਹੜੇ ਹੰਟਰ ਗੈਦਰਰਸ ਸਨ ਤੇ ਉਹਦੇ ਬਾਅਦ ਜਿਹੜੀਆਂ ਸਿਵਲਾਈਜ਼ੇਸ਼ਨਸ ਬਣੀਆਂ ਤੇ ਉਹਦੇ ਬਾਅਦ ਇਨਸਾਨ ਜਿਹੜਾ ਹੈ ਉਹ ਇੱਕ ਇਵੋਲਵ ਹੁੰਦਾ ਹੁੰਦਾ ਉਹਦੇ ਕਲਚਰ ਜਿਹੜੇ ਨੇ ਉਹਦੀ ਸਾਰੀ ਵੀ ਸਾਰੀ ਔਰਲ ਹਿਸਟਰੀ ਉਹਦੀ ਕਲੈਕਟਿਵ ਕੌਨਸ਼ੀਅਸਨੈਸ ਉਹਦੇ ਵਿੱਚ ਬਲੀਫ ਦਾ ਕਿਸੇ ਵੀ ਕਿਸਮ ਦੇ ਬਲੀਫ ਦਾ ਇਹ ਉਹੀ ਹੱਥ ਹੈ ਜਿਹੜਾ ਕਿ ਤੁਹਾਡਾ ਉਹ ਇਨਸਟਿੰਕਟ ਉਹੀ ਉਨੀ ਹੀ ਇੰਪੋਰਟੈਂਟ ਹੈ ਜਿੰਨੀ ਕਿ ਤੁਹਾਡੀ ਰੀਪ੍ਰੋਡਕਸ਼ਨ ਦੀ ਹੈ ਤੇ ਜਿੰਨੀ ਤੁਹਾਡੀ ਫਾਈਟ ਤੇ ਫਲਾਈਟ ਦੀ ਹੈ ਇਹ ਜਿਹੜੀ ਤਿੰਨ ਚੀਜ਼ਾਂ ਨੇ ਇਹਦੇ ਨਾਲ ਉਹਨਾਂ ਨੇ ਬਲੀਫ ਨੂੰ ਇਸ ਤਰ੍ਹਾਂ ਮਿਲਾ ਦਿੱਤਾ ਕਿ ਅਗਰ ਮੈਨ ਕਾਈਂਡ ਬਲੀਫ ਜਿਹੜਾ ਹੈ ਉਹ ਨੂੰ ਸਮਝ ਨਾ ਸਕਦਾ ਜਾਂ ਉਹ ਉਹ ਇਨਵੈਂਟ ਨਾ ਕਰ ਸਕਦਾ ਤੇ ਸ਼ਾਇਦ ਹੋਮੋ ਸੇਪੀయన్స్ ਐਕਸਟਿੰਟ ਹੋ ਜਾਂਦੇ ਜਿਵੇਂ ਹੋਮੋ ਰੈਕਟਸ ਹੋ ਗਏ ਜਾਂ ਹੋਰ ਜਿਹੜੀਆਂ ਇਨਸਾਨਾਂ ਦੇ ਨਾਲ ਜਿਹੜੇ ਮਿਲਦੇ ਜੁਲਦੇ ਹੋਰ ਜਿਹੜੀਆਂ ਸਪੀਸੀਜ਼ ਸਨ ਜਿਹੜੀਆਂ ਕਿ ਟੋਟਲ ਕਹਿੰਦੇ ਨੇ 4 ਨੇ ਉਹਦੇ ਵਿੱਚੋਂ 3 ਜਿਹੜੀਆਂ ਨੇ ਐਕਸਟਿੰਟ ਹੋ ਗਿਆ ਨੇ ਇੱਕ ਅਸੀਂ ਬਚ ਗਏ ਹਾਂ ਤੇ ਬਾਕੀ ਉਹ ਵੀ ਇਸੇ ਤਰ੍ਹਾਂ ਸਾਡੇ ਵੀ ਦਿਮਾਗ ਵਾਲੇ ਦੋ ਹੱਥਾਂ ਪੈਰਾਂ ਵਾਲੇ ਇਸੇ ਤਰ੍ਹਾਂ ਖੜੇ ਹੋਣ ਵਾਲੇ ਇਨਸਾਨ ਸਨ ਉਹ ਵੀ ਉਹ ਵੀ ਜਿਹੜੇ ਨੇ जानवरों ਦੀ ਜਿਹਨੂੰ ਅਸੀਂ ਆਨੇ ਚੁਪਾਈਆਂ ਦੀ ਕੈਟਾਗਰੀ 'ਚ ਨਹੀਂ ਸਨ ਹੁੰਦੇ ਲੇਕਿਨ ਬਹਾਰਾ ਨੂੰ ਖਤਮ ਹੋ ਗਏ ਤਰਤੀ ਤੂ ਤੇ ਉਹ ਰਿਸਰਚ ਸੈਂਟਰ ਇਸ ਗੱਲ ਦੇ ਉੱਤੇ ਰਿਸਰਚ ਕਰ ਰਿਹਾ ਕਿ ਬੀਲੀਫ ਸਿਸਟਮ ਇੰਨਾ ਇੰਪੋਰਟੈਂਟ ਹੁੰਦਾ ਹੈ ਹੁਣ ਇਸ ਚੀਜ਼ ਨੂੰ ਕਨੈਕਟ ਕਰੋ ਕਿ ਅਗਰ ਬੀਲੀਫ ਸਿਸਟਮ ਇੱਕ ਇਨਸਾਨ ਦਾ ਇੰਨਾ ਇੰਪੋਰਟੈਂਟ ਹੁੰਦਾ ਹੈ ਤੇ ਉਸ ਬੀਲੀਫ ਸਿਸਟਮ ਤੋਂ ਉਹਨੂੰ ਡਿਸ ਅਸੋਸੀਏਟ ਕਰਦੇ ਨੇ ਹਾਂ ਉਹਨੂੰ ਡਿਸ ਅਸੋਸੀਏਟ ਕਰੋ ਇਨ ਅ ਸੈਂਸ ਕਿ ਉਹਦੀਆਂ ਰਿਲੀਜੀਅਸ ਪ੍ਰੈਕਟਿਸਿਸ ਜਿਹੜੀਆਂ ਨੇ ਜਿਹੜੀ ਉਹਦੀ ਪੀਸਫੁਲ ਜਿਹੜਾ ਰਾਈਟ ਆਫ ਅਸੈਂਬਲੀ ਏ ਕਿਸੇ ਰਿਲੀਜੀਅਸ ਪ੍ਰੋਸੀਸ਼ਨ ਵਾਸਤੇ ਉਹਦੇ ਕੋਲ ਖੋਲ ਲਵੋ ਤੇ ਉਹ ਉਸ ਤਰੀਕੇ ਨਾਲ ਤੁਸੀਂ ਉਹਨੂੰ ਕਲਚਰਲੀ ਵੀ ਸਬਡਿਊ ਕਰ ਲਓਦੇ ਉਸ ਤਰੀਕੇ ਨਾਲ ਤੁਸੀਂ ਉਹਨੂੰ ਸਾਈਕੋਲੋਜੀਕਲੀ ਤੇ ਮੋਰਲੀ ਵੀ ਜਿਹੜਾ ਹੈ ਨਾ ਬੈਂਕਰਪਟ ਕਰੋਗੇ ਤੇ ਇਹ ਸਭ ਤੋਂ ਵੱਡਾ ਹਥਿਆਰ ਹੋਵੇਗਾ ਇਹ ਇਹ ਸਾਨੂੰ ਖਾਸ ਤੌਰ ਤੇ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਇਹ ਸਮਝਣ ਦੀ ਜ਼ਰੂਰਤ ਹੈ ਕਿ ਬੇਸਿਕਲੀ ਇਹਦੇ ਪਿੱਛੇ ਬਹੁਤ ਫੋਰ ਡੀਪ ਪਲਾਨਿੰਗ ਤੇ ਬਹੁਤ ਵੱਡੀ ਗੇਮ ਹੈ ਇਹ ਸਿਰਫ ਇੱਕ ਪੋਲੀਟੀਕਲ ਸਟੰਟ ਜਾਂ ਸਟਾਂਸ ਨਹੀਂ ਹੈ ਲੋਕ ਸਭਾ ਤੁਸੀਂ ਆਪਣਾ ਭਾਰਤ ਦੀ ਗੱਲ ਕੀਤੀ ਹਿੰਦੁਸਤਾਨ ਦੀ ਹਿੰਦੂ ਦੀ ਗੱਲ ਕੀਤੀ ਇਹ ਤੇ ਕਹਿੰਦੇ ਨੇ ਅਸੀਂ ਤੇ ਬਹੁਤ ਪੁਰਾਣੀ ਤੇਹਜ਼ੀਬ ਆ ਬਹੁਤ ਪੁਰਾਣੀ ਸੰਸਕ੍ਰਿਤੀ ਹੈ ਸਾਡੀ ਜਿਹੜਾ ਭਾਰਤ ਵਾਲਾ ਕੰਮ ਇਹ ਨੇ ਇਹਨਾਂ ਦਾ ਜਿਹੜਾ ਆਰਐਸਐਸ ਦਾ ਟਾਸਕ ਸੀ ਨਰਿੰਦਰ ਮੋਦੀ ਨੂੰ ਕਿ ਤੂੰ ਆਪਣਾ ਜਿਹੜਾ ਕਨਸਟੀਟਿਊਸ਼ਨ ਹੈ ਜਿਹੜਾ ਸੰਵਿਧਾਨ ਹੈ ਤੁਹਾਡਾ ਇਹਦੇ ਤੁਸੀਂ ਲਫ਼ਜ਼ ਇੰਡੀਆ ਕੱਢ ਕੇ ਤੇ ਭਾਰਤ ਪਾਉਣਾ ਉਹ ਪਿਛਲੇ 11 ਸਾਲ ਤੋਂ ਕਾਮਯਾਬ ਨਹੀਂ ਹੋਇਆ ਬਿਲਕੁਲ ਕਿ ਜਦੋਂ ਸਿਰਫ ਇੱਕ ਕੰਮ ਕਰ ਸਕਿਆ ਕਿ ਜਦੋਂ ਇਹ ਹੁਣ ਆਖਰੀ ਜਦੋਂ ਹੁਣ ਆਪਣਾ منتخب ਹੋਇਆ ਜਦੋਂ ਇਲੈਕਸ਼ਨ ਜਿੱਤੇ ਆ ਤੇ ਫਿਰ ਇਹਨੇ ਜਦੋਂ ਉਹ ਤੇ ਲੈਣਾ ਸੀ ਕਿਉਂਕਿ ਸਦਰ ਵੀ ਆਪਣਾ ਸੀ ਆਪਣੀ ਸੀ ਤੇ ਸਦਰ ਨੂੰ ਇਹਨਾਂ ਨੇ ਕਿਹਾ ਕਿ ਤੇ ਉਹ ਇਨਵੀਟੇਸ਼ਨ ਦੇ ਉੱਤੇ ਭਾਰਤ ਲਿਖਵਾਇਆ ਪਹਿਲੀ ਵਾਰੀ ਜਦੋਂ ਬੜਾ ਅਰੋਪ ਕਿਹਾ ਅਜਨਬਾਹ ਜੀ ਵਾਪਸ ਭਾਰਤ ਦੀ ਤਰਫ ਲੋਟ ਰਹੇ ਆ ਇਹ ਤੇ ਤੁਸੀਂ ਬਿਲਕੁਲ ਸਹੀ ਨਿਸ਼ਾਨਦੇਹੀ ਕੀਤੀ ਕਿ ਇਹ ਧਰਮ ਜਿਹੜਾ ਇਹ ਵੀ ਜਿਹੜਾ ਇਹ ਵੀ ਕੋਈ ਟੂਟੀ ਫਰੂਟੀ ਟਾਈਪ ਕੋ ਟੂਟ ਬਟੂਟ ਹੈਗਾ ਉਹ ਹੁਣ ਤੱਕ ਵੀ ਲੋਕ ਉਥੇ ਆਪਣੀ ਇੰਡੀਵਿਜੂਅਲ ਜੈਨ ਜਿਵੇਂ ਸਾਡੀਆਂ ਕਮਿਊਨਿਟੀਆਂ ਅਲੱਗ ਸਾਡਾ ਮਸਲਾ ਇਹ ਹੈਗਾ ਕਿ ਉਹ ਜਿਸ ਤਰ੍ਹਾਂ ਦੀ ਵੀ ਸ਼ਕਤੀ ਆਪਣਾ ਰੱਖਦਿਆਂ ਨੇ ਉਹਨਾਂ ਨੂੰ ਉਸੇ ਤਰ੍ਹਾਂ ਦੀ ਆਜ਼ਾਦੀ ਹੈ ਉਹਨਾਂ ਨੂੰ ਪ੍ਰੋਬਲਮ ਕੋਈ ਨਹੀਂ ਪ੍ਰੋਬਲਮ ਇਹ ਸਿਰਫ ਪਾਕਿਸਤਾਨ ਭੇਜਣ ਦੇ ਤਾਂ ਕਿ ਜਨਮਸਥਾਨ ਗੁਰੂ ਘਰ ਨਾ ਜਾ ਸਕਣ ਆਪਣੇ ਗੁਰਨਾਨਕ ਤੋਂ ਜਾ ਕੇ ਅਰਦਾਸ ਨਾ ਕਰ ਸਕਣ ਇਸ ਵੇਲੇ ਜਦੋਂ ਫਲੱਡ ਆਇਆ ਹੋਇਆ ਜਦੋਂ ਇਨਸਾਨ ਮੁਸ਼ਕਲ 'ਚ ਹੁੰਦਾ ਪ੍ਰੋਬਲਮ 'ਚ ਹੁੰਦਾ ਤੇ ਸਭ ਤੋਂ ਪਹਿਲੇ ਆਪਣੇ ਬਲੀਫ ਸਿਸਟਮ ਨੂੰ ਆਵਾਜ਼ ਦਿੰਦਾ ਤੇ ਆਪਣੇ ਰੱਬ ਦੇ ਨਾਲ ਜੁੜਦਾ ਆਪਣੇ ਖਾਲਕ ਦੇ ਨਾਲ ਜੁੜਦਾ ਤੇ ਜਿੱਤੇ ਵੀ ਬਲੀਫ ਸਿਸਟਮ ਨੂੰ ਕਰਦਾ ਜਿੱਤੇ ਵੀ ਇਬਾਦਤ ਕਰਦਾ ਉਹਦੇ ਕੋਲੋਂ ਦੁਆ ਮੰਗਦਾ ਬਾਹਰ ਚੀਜ਼ਾਂ ਦੇ ਸ਼ੁਕਰਾਨਾ ਕਰਦਾ ਬਾਹਰ ਚੀਜ਼ਾਂ ਮੰਗਦਾ ਪੂਰੇ ਪੰਜਾਬ ਤੇ ਆਪਣਾ ਹੜ ਆਇਆ ਹੋਇਆ ਲੋਕੀ ਚਾਹੁੰਦੇ ਨੇ ਕਿਸੀ ਜਾ ਕੇ ਗੁਰੂ ਘਰ ਅਰਦਾਸ ਕਰੀਏ ਇਸ ਮੌਕੇ ਦੇ ਉੱਤੇ ਇਸ ਹਥਿਆਰ ਨੂੰ ਵਰਤਣਾ ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਇਸ ਹਥਿਆਰ ਨੂੰ ਵਰਤਣ ਦਾ ਇਹ ਉਹਨਾਂ ਦੇ ਮੁਤਾਬਕ ਇੱਕ ਬਹੁਤ ਹੀ ਸਹੀ ਮੂਵ ਹੈ ਕਿਉਂਕਿ ਇਸ ਜਿਹੜੀ ਰਿਲੀਜੀਅਸ پرج ہے یا کولونا قائم کرنی ہی. وہ دا ایک ہے لا اینڈ آرڈر دا مسئلہ بنا انہوں اپنے ایک دشمن ریلیٹ کر دنٹ جڑے گال کر رہے سو کہ غلطی مسئلہ ادا نہ کچھ اور رکھ لینڈ کیونکہ انڈیا جاؤ انگریز کولونازر دے گئے ہندوستان د گئے ਤੇ ਆਪਣਾ ਨਾਂ ਇਹਨਾਂ ਦਾ ਇਹਨਾਂ ਦਾ ਤੇ ਹੈ ਨਹੀਂ ਜਿਹੜੀ ਡਾਕੂਮੈਂਟਡ ਹਿਸਟਰੀ ਦੀ ਤੁਸੀਂ ਗੱਲ ਕਰ ਰਹੇ ਹੋ ਮੈਂ ਜਦੋਂ ਰਿਸਰਚ ਕਰ ਰਹੀ ਸਾਂ ਤੇ ਉਹ ਕਿਸੇ ਵੀ ਜਗ੍ਹਾ ਤੇ ਤੁਹਾਨੂੰ ਉਹਦੀ ਡਾਕੂਮੈਂਟੇਸ਼ਨ ਦੀ ਕੋਈ ਡੇਟ ਹੀ ਨਹੀਂ ਲੱਭਦੀ ਫਿਰ ਇਹ ਕਹਿੰਦੇ ਨੇ ਜੀ ਜਦੋਂ ਇਹ ਤਰਤੀਬ ਬਣੀ ਹੈ ਸਾਡਾ ਰਿਲੀਜੀਅਨ ਪਹਿਲਾ ਰਿਲੀਜੀਅਨ ਹੈ ਤੇ ਉਹ ਤਰਤੀਬ ਉਦੋਂ ਦੀ ਬਣੀ ਹੈ ਤੇ ਉਹ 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 ਅਸੀਂ ਇਹਨਾਂ ਨੂੰ ਡਾਕੂਮੈਂਟ ਬਹੁਤ ਲੇਟ ਕੀਤਾ ਹੈ ਸਾਡਾ ਮਜ਼ਬ ਇੰਨਾ ਪੁਰਾਣਾ ਹੈ ਤੇ ਇਹ ਸਾਡਾ ਮਸਲਾ ਨਹੀਂ ਤੁਹਾਡਾ ਮਜ਼ਬ ਕਿੰਨਾ ਪੁਰਾਣਾ ਹੈ ਤੁਹਾਨੂੰ ਸਭ ਪਤਾ ਹੈ ਯਾ ਕਿਉਂਕਿ ਸਾਨੂੰ ਤੇ ਸਿਰਫ ਇਹ ਪਤਾ ਹੈ ਕਿ ਜਿਹੜੇ ਸੈਂਟਰਲ ਏਸ਼ੀਅਨ ਸਟੈਪਸ ਤੋਂ ਵਾਈਟ ਹੰਜ਼ ਆਏ ਸਨ ਉਹ ਆਪਣਾ ਰਿਲੀਜੀਅਨ ਨਾਲ ਲੈ ਕੇ ਆਏ ਸਨ ਤੁਹਾਡੀ ਫੈਲਸੀ ਇਹ ਕਿ ਤੁਸੀਂ ਕਹਿੰਦੇ ਹੋ ਕਿ ਆਪਣਾ ਰਿਲੀਜੀਅਨ ਨਹੀਂ ਨਾਲ ਲੈ ਕੇ ਆਏ ਉਹ ਜਿਹੜੇ ਗੁਰਸਵਾਰ ਸਨ ਚਿੱਟੇ ਗੋਰੇ ਜਿਹੜੇ ਕਿ ਜਿਨ੍ਹਾਂ ਦੇ ਆਫਸਪਿੰਗ ਹੁਣ ਤੁਹਾਡੇ ਬ੍ਰਾਹਮਣਿਕਲ ਨੇ ਤੇ ਇੰਡੀਜਨਸ ਨੂੰ ਤੁਸੀਂ ਅਨਟੱਚੇਬਲ ਬਣਾ ਦਿੱਤਾ ਤੇ ਇਹ ਚੁਰੰ ਤੁਸੀਂ ਕਿਸੇ ਹੋਰ ਜਗ੍ਹਾ ਤੇ ਜਾ ਕੇ ਵੇਚੋ ਲੋਕਾਂ ਨੇ ਹਿਸਟਰੀ ਪੜ ਲਈਏ ਤੇ ਉਹ ਜਿਹੜੇ ਸਟੈਪਸ ਤੋਂ ਜਿਹੜੇ ਸੈਂਟਰਲ ਏਸ਼ੀਅਨ ਆਏ ਸਨ ਇਨਵੇਡਰ

ਇਨਾਂ ਦਾ ਸੂਰਤੇ ਅਸੂਰਧਾ ਕਨਸੈਪਟ ਵੈਨਾਂ ਨੇ ਸਿਰਫ ਟਿਲਟ ਕਰਕੇ ਇਥੇ ਜਿਹੜਾ ਸੂਰਯੋ ਅਸੂਰਯੋ ਤੇ ਉਹ ਅਸੂਰ ਉਹ ਸਾਰੇ ਦੇ ਸਾਰੇ ਇਨਾਂ ਨੇ ਉਹ ਸੈਂਟਰਲ ਏਸ਼ੀਅਨ ਉਹਨਾਂ ਹੀ ਖੁਦਾਵਾਂ ਨੂੰ ਬਣਾਏ ਨੇ ਸਾਰੇ ਦੇ ਸਾਰੇ ਇਨਾਂ ਦੇ ਜਿਹੜੇ ਉਹਨੂੰ ਆਪਣਾ ਬਣਾ ਲਿਆ ਕਬਜ਼ਾ ਕਰਨ ਦੀ ਆਦਤ ਇਹਨੂੰ ਸ਼ੁਰੂ ਤੋਂ ਸ਼ੁਰੂ ਤੋਂ ਕਬਜ਼ਾ ਕਰਨ ਦੀ ਆਦਤ ਕਸ਼ਮੀਰ ਦਾ ਆਪਣਾ ਬਣਾਇਆ ਕਿ ਕਿਸੇ ਨੂੰ ਜਿਹੜਾ ਉਹ ਨੀਲਾ ਕੀਤਾ ਕਿਸੇ ਨੂੰ ਪੀਲਾ ਕੀਤਾ ਤੇ ਇਹ ਸਾਰਾ ਕੰਮ ਜਿਹੜਾ ਵੇ ਉਹ ਲੇਕਿਨ ਇਹ ਸਾਰੀ ਦੀ ਸਾਰੀ ਜਿਹੜੀ ਇਹਨਾਂ ਦੀ ਰਿਲੀਜੀਅਸ ਟ੍ਰੈਡੀਸ਼ਨ ਹੈ ਉੱਥੋਂ ਹੀ ਆਈ ਆਵੇ ਤੇ ਇੱਥੇ ਦਾ ਜਿਹੜਾ ਇੱਕ ਇੰਡੀਜਨਸ ਰਿਲੀਜੀਅਨ ਜਿਹੜੇ ਇੱਥੇ ਬਣੇ ਜਿਵੇਂ ਕਿ ਇੱਥੇ ਦੇ ਇੰਡੀਜਨਸ ਰਿਲੀਜੀਅਨਸ ਵਿੱਚ ਯਾ ਬੀਲੀਫ ਸਿਸਟਮ ਵਿੱਚ ਬੋਧਿਜ਼ਮ ਹੋ ਗਿਆ ਇਸਲਾਮ ਵੀ ਬਾਹਰੋਂ ਆਇਆ ਵੀ ਤੇ ਦੂਜਾ ਇੱਥੇ ਦਾ ਇੰਡੀਜਨਸ ਰਿਲੀਜੀਅਨ ਜਿਹੜਾ ਵੀ ਉਹ ਸਿੱਖੀਜ਼ਮ ਹੈ ਕ੍ਰਿਸਚੀਅਨਿਟੀ ਵੀ ਬਾਹਰੋਂ ਆਈਗੀ ਤੇ ਇਹ ਦੋ ਰਿਲੀਜੀਅਨ ਜਿਹੜੇ ਨੇ ਦੋ ਬੀਲੀਫ ਸੈਟਸ ਜਿਹੜੇ ਨੇ ਉਹ ਇੱਥੇ ਦੇ ਇੰਡੀਜਨਸ ਬੀਲੀਫ ਸੈਟ ਨੇ ਜਿਹੜੇ ਇਸ ਧਰਤੀ ਤੋਂ ਬਣੇ ਨੇ ਤੇ ਉਹ ਇਹ ਉਹਨਾਂ ਨੂੰ ਜੀ ਰੋਸ ਤੋਂ ਮੈਂ ਮੈਂ ਸਿਰਫ ਇਹ ਕਰਾਂਗਾ ਇਹ ਬਹੁਤ ਤੁਸੀਂ ਤਰੀਕ ਤੇ ਬਿਲਕੁਲ ਸਹੀ ਪਰਦੇ ਚੋਕ ਰਹੇ ਹੋ ਮੈਂ ਸਿਰਫ ਜਰਾ ਵਾਪਸ ਮੁੜਾਂਗਾ ਤੁਹਾਨੂੰ ਇੱਥੇ ਸਿਰਫ ਯਾਨੀ ਕਿ ਇਹ ਜਿਹੜਾ ਸਾਡਾ ਮੁੱਦਾ ਸਿੱਖਾਂ ਵਾਲਾ ਤੁਸੀਂ ਦੱਸੋ ਕਿ ਜਦੋਂ ਇਹਨਾਂ ਨੂੰ ਆਪਣਾ ਇਹਦੇ ਤੇ ਰੋਕ ਲਾਈ ਜਾਏਗੀ ਔਰ ਹੁਣ ਇਸ ਵਾਰੀ ਇਹ ਐਬਜ਼ੌਰਬ ਕਰ ਜਾਣਗੇ ਕੱਲ ਨੂੰ ਫਿਰ ਵਿਸਾਖੀ ਦਾ ਮੇਲਾ ਆਣਾ ਕੱਲ ਨੂੰ ਫਿਰ ਗੁਰੂ ਦੀ ਆਪਣਾ ਉਹਨਾਂ ਦਾ ਕਹਿੰਦੇ ਡੈਥ ਅਨਿਵਰਸਰੀ ਆਣੀ ਹੈ ਉਹ ਫਿਰ ਉਸ ਤੋਂ ਬਾਅਦ ਫਿਰ ਅਗਲਾ ਸਾਲ ਜਨਮ ਦਿਨ ਦਾ ਆਣਾ ਉਸ ਤੋਂ ਬਾਅਦ ਹੋਰ ਵੀ ਤਿਉਹਾਰ ਬੜੇ ਆਂਦੇ ਨੇ ਪੰਜਾ ਸਾਹਿਬ ਇਹਨਾਂ ਨੇ ਜਾਣਾ ਹੁੰਦਾ ਜੋੜ ਮੇਲਾ ਹੁੰਦਾ ਤੇ ਜਦੋਂ ਹਰ ਚੀਜ਼ ਨੂੰ ਰੋਕ ਲਈ ਜਾਣਗੇ ਇਹ ਰੋਕ ਲਾਉਣ ਦੇ ਉੱਤੇ ਮਾਨਸਿਕਤਾ ਯਾਨੀ ਕਿ ਮੈਂਟਲ ਦੇ ਉੱਤੇ ਕੀ ਫਰਕ ਪਾਏਗਾ ਸਾਡੇ ਸਿੱਖਾਂ ਦੇ ਜਿਹੜੀ ਕਿ ਇਤਨੀ ਬੜੀ ਤਾਦਾਦ ਵਿੱਚ ਸਾਡੇ ਬਿਲਕੁਲ ਚਾਰ ਕਦਮ ਨਾਲ ਬੈਠੇ ਨੇ ਪਰ ਉਹਨਾਂ ਨੂੰ ਜਿਹੜਾ ਆਪਣਾ ਉਹ ਮذਬੀ ਜਗ੍ਹਾ ਤੇ ਜਾਣ ਦੀ ਜਿਹੜੀ ਨਾ ਉਹ ਇਜਾਜ਼ਤ ਨਹੀਂ ਮਿਲਦੀ ਪਈ ਜਿਹਦੇ ਨਾਲ ਐਂਟਰੀ ਆਸਾਨ ਹੋ ਗਈ ਸੀ ਤੇ ਲੋਕਾਂ ਦੇ ਤੇ ਬਾਰੇ ਜਿਸੀਂ ਸੋਸ਼ਲ ਮੀਡੀਆ ਤੇ ਦੇਖਦੇ ਸਾਂ ਕਿ ਉਹ ਸਿਰਫ ਬਾਰਡਰ ਦੇ ਉਸ ਪਾਰ ਆ ਕੇ ਜਿੰਨੀ ਦੂਰ ਤੱਕ ਅਗਰ ਦਿਖਾਈ ਦੇਂਦਾ ਸੀ ਜਾਂ ਨਹੀਂ ਦੇਂਦਾ ਸੀ ਮੂੰਹ ਕਰਕੇ صرف اے سوچ کے واپس چلے جاندے سن کہو ہے او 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 اور ہر ہر انسان کی ہوں اپنی جا یقین ہے ایمان ہے اہمیت ہوں لیکن مسئلہ ہے جبار بھائی جڑیاں سائزیشن ہوں نے بہت پرانیاں سیولا ہوں اس خوشفہ سوشلوجسٹ کہ خوشفہمی چند لگتا ہے کہ سڈے اچھ ہوا ہے ایسا کچھ تو مراد ملے دیکھ لو نا 7-7000 ਸਾਲ ਪਹਿਲੇ ਅਸੀਂ ਗੱਲ पे ਇਥੇ ਕਰਨੀ ਆ ਅਸੀਂ ਕੋਈ ਵੈਸਟਰਨ ਸਿਵਲਾਈਜੇਸ਼ਨ ਦੀ ਗੱਲ ਤੇ ਨਹੀਂ ਪੇ ਕਰਦੇ ਇਹ 7-7000 ਸਾਲ ਪਹਿਲਾਂ ਤੁਹਾਡੇ ਕੋਲ ਡਾਕੂਮੈਂਟਡ ਲੱਭ ਜਾਂਦਾ ਹੈ ਕਿ ਇਹਨਾਂ ਦੇ ਕੋਲ ਟ੍ਰੇਡ ਸੀ ਇਕਨੋਮੀ ਕਰਦੇ ਸਨ ਆਰਟ ਸੀ ਕਲਚਰ ਸੀ ਡਾਂਸ ਸੀ ਮਿਊਜ਼ਿਕ ਸੀ ਤੇ ਇਨੀਆਂ ਐਨ ਰਿਚ ਤੇਨੀਆਂ ਸਿਵਲਾਈਜ਼ਡ ਜਿਹੜੀਆਂ ਨੇ ਐਥਨਿਕਸ ਐਥਨਿ ਸਿਟੀਜ਼ ਨੇ ਖਾਸ ਤੌਰ ਤੇ ਤੇ ਪੰਜਾਬੀਆਂ ਦੇ ਉੱਤੇ ਵੀ ਇਹੀ ਕਰਸ ਹੈ ਕਿ ਇਹ ਵੀ ਇਹੀ ਸਮਝਦੇ ਨੇ ਕਿ ਸਾਡੀ ਵੀ ਜਿਹੜੀ ਸਿਵਲਾਈਜੇਸ਼ਨ ਹੈ ਇੰਨੀ ਪੁਰਾਣੀ ਹੈ ਕਿ ਸਾਨੂੰ ਕੋਈ ਫਰਕ ਨਹੀਂ ਪੈਣਾ। ਇਹ ਤੁਸੀਂ ਆਪਣੀ ਤੇ ਮੇਰੀ ਮਿਸਾਲ ਇੱਥੇ ਲੈਂਦੇ ਪੰਜਾਬ ਵਿੱਚ ਲੈ ਕੇ ਦੇਖ ਲਓ ਕਿ ਸਾਡੀ ਪੰਜਾਬੀ ਜ਼ੁਬਾਨ ਨਾਲ ਕੀ ਹੋਇਆ ਹੈ ਕਿ ਅਸੀਂ ਇੱਥੇ ਸ਼ਾਇਦ ਦੁਨੀਆਂ ਦੇ ਲੋਕਾਂ ਨੂੰ 29 ਪੂਰਾ ਲੋਕਾਂ ਨੂੰ ਅਜੀਬ ਲੱਗੇ। ਲੇਕਿਨ ਉਹਨਾਂ ਨਾਲ ਸਾਂਝੀ ਕਰ ਦਿੰਦੇ ਆ ਕਿ ਪਾਕਿਸਤਾਨ ਜਿਹੜਾ ਬੰਦਾ ਪੰਜਾਬੀ ਬੋਲੇ ਉਹਨੂੰ ਜਹਿਲ ਸਮਝਿਆ ਜਾਂਦਾ ਤੇ ਮਾਵਾਂ ਜਿਹੜੀਆਂ ਨੇ ਉਹ ਘਰ ਬੱਚਿਆਂ ਦੇ ਨਾਲ ਪੰਜਾਬੀ ਬੋਲਣਾ ਜਿਹੜਾ ਉਹ ਸ਼ਰਮ ਸਮਝਦਿਆਂ ਨੇ ਕਿ ਕੋਈ ਜਗ੍ਹਾ ਕਿਸੇ ਪਬਲਿਕ ਪਲੇਸ ਤੇ ਤੁਹਾਨੂੰ ਪੰਜਾਬੀ ਤੇ ਸਾਡੇ ਸਾਡੇ ਨਾਲ ਜੋ ਕੁਝ ਹੋਇਆ ਉਹਦੇ ਵਿੱਚ ਹੁਣ ਅਸੀਂ ਅਗਰ ਖੜੇ ਆ ਤੇ ਹੁਣ ਅਗਰ ਸਾਹਮਣੇ ਤੁਸੀਂ ਤੁਹਾਨੂੰ ਜੈਲ ਸਮਝ ਲੈ ਤੇ ਜੋ ਅਸਲ ਨੂੰ ਬਾਤ ਨਹੀਂ ਹੋਣਾ ਠੀਕ ਹੈ ਅਸੀਂ ਇਸ ਚੀਜ਼ ਨੂੰ ਜਿਸ ਅਸੋਸੀਏਟ ਤੇ ਕਰਨੇ ਆ ਕਿ ਪੰਜਾਬੀਅਤ ਦਾ ਜਾਂ ਪੰਜਾਬੀ ਹੋਣੇ ਦਾ ਜਾਂ ਸਾਡੀ ਹੋਣਦ ਦਾ ਜਾਂ ਸਾਡੇ ਰਹਿਣ ਸਹਿਣ ਦਾ جہਾਲਤ ਦੇ ਨਾਲ ਤੁਸੀਂ ਲਿਖ ਜਿਹੜਾ ਜੋੜ ਦਿੱਤਾ ਵੇ ਇਹ ਹੀ ਚੀਜ਼ ਜਿਹੜੀ ਹੈ ਉਹ ਇੰਡੀਅਨ ਪੰਜਾਬ ਚ ਵੀ ਹੋ ਰਹੀ ਏ ਉਹਦੀ ਵੀ ਉਹਦੇ ਨਾਲ ਵੀ ਇਹ ਹੋ ਰਿਹਾ ਕਿ ਉਹਨਾਂ ਦੀ ਹੋਣ ਤੇ ਰਹਿ ਰਹਿਤਲ ਵਿੱਚ ਜਿਹੜਾ ਨਾ ਉਹਦੇ ਉੱਤੇ ਅਟੈਕ ਹੋ ਰਿਹਾ ਉਹਨਾਂ ਦੇ ਕਲਚਰ ਉੱਤੇ ਅਟੈਕ ਹੋ ਰਿਹਾ ਉਹਨਾਂ ਦੀ ਜ਼ੁਬਾਨ ਤੇ ਅਟੈਕ ਹੋ ਰਿਹਾ ਉਹਨਾਂ ਦੇ ਰਹਿਣ ਸਹਿਣ ਤੇ ਅਟੈਕ ਹੋ ਰਿਹਾ ਤੁਸੀਂ ਵੇਖੋ ਉਹਨਾਂ ਦੇ ਉੱਤੇ ਅਟੈਕਸ ਦੀ ਡਾਈਮੈਂਸ਼ਨ ਕੀ ਹੈ ਉਹਨਾਂ ਕੋਲ ਬੇਰੋਜ਼ਗਾਰੀ ਇੰਨੀ ਜ਼ਿਆਦਾ ਹੈ ਕਿ ਉਹਨਾਂ ਦੀ ਸਾਰੀ ਯੂਥ ਪਾਪੂਲੇਸ਼ਨ ਜਿਹੜੀ ਬਾਹਰ ਚਲੀ ਗਈ ਏ ਤੇ ਇੱਥੇ ਜਿਹੜੇ ਨੇ ਫਿਰ ਉਹਦੇ ਉੱਤੇ ਉਹਦੇ ਬਾਅਦ ਤੁਸੀਂ ਵੇਖੋ ਕਿ ਉਹਨਾਂ ਦੇ ਲੈਂਡ ਗ੍ਰੈਬ ਦਾ ਉਹਨਾਂ ਦਾ ਜਿਹੜਾ ਇਸ਼ੂ ਇੰਨਾ ਵੱਡਾ ਬਣਾਇਆ ਸੀ ਬਿਲਕ

ਉਸੇ ਪਾਇ ਉਨਤੇ ਤਿੰਨ ਤਿੰਨ ਮੰਜ਼ਲਾ ਬਕਾਨ ਬਣਾ ਲਏ ਤੇ ਲੇਕਿਨ ਮਾਂ ਜਿਹੜੀ ਹੋਇਆ ਇਹ ਕਹਿ ਰਹੀ ਹੁੰਦੀ ਕਿ ਪੁੱਤਰ ਮੈਂ ਜ਼ਰਾ ਕੰਫਰਟੇਬਲ ਨਹੀਂ ਤੇਰੇ ਕਿਚਨ ਚ ਤੇ ਮੇਰੀ ਜਲਾਨੀ ਸਾਈਡ ਤੇ ਕਿਰੇ ਬਣਾ ਦੇ ਬੇਸ਼ੱਕ ਪੱਕੀ ਈਟਾਂ ਦੀ ਬਣਾ ਦੇ ਮੈਂ ਉਹਦੇ ਚ ਕੰਫਰਟੇਬਲ ਹਾਂ ਤੇ ਪੁੱਤਰ ਇਹ ਕਰਦਾ ਵੀ ਹੈ ਕਿ ਸਾਡਾ ਜਿਹੜਾ ਸਾਡਾ ਜਿਹੜਾ ਕਲਚਰ ਏ ਉਹ ਗਾੜੇ ਤੋਂ ਤੁਸੀਂ ਖੋ ਲਵੋਦੇ ਡਿਫਰੈਂਟ ਫਾਰਮਸ ਵਿੱਚ ਸਾਡੇ ਬੱਚਿਆਂ ਨੂੰ ਤੁਸੀਂ ਨੌਕਰੀ ਨਹੀਂ ਦੇਵੋਗੇ ਸਾਡੇ ਉੱਤੇ ਤੁਸੀਂ ਵਾਟਰ ਟੈਰੋਰਿਜ਼ਮ ਸ਼ੁਰੂ ਕਰਦੇ ਹੋ ਤੇ ਸਾਡਾ ਪਾਣੀ ਤੁਸੀਂ ਕਿਸੇ ਹੋਰ ਨੂੰ ਦੇ ਦੇਵੋਗੇ ਸਾਡੇ ਵਿੱਚ ਦੀ ਫਿਡ ਡਰਗ ਜਿਹੜੇ ਉਹ ਇਨਫਿਊਜ਼ ਕਰ ਦਿਓਗੇ ਉਹਦੇ ਬਾਅਦ ਸਾਡੇ ਲੋਕਾਂ ਨੂੰ ਤੁਸੀਂ এমਪਲੋਇਮੈਂਟ ਵਿੱਚ ਜਿਹੜਾ ਉਹ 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 ਮਿਨੀਮਾਈਜ਼ ਕਰਨਾ ਸ਼ੁਰੂ ਕਰ ਦਿਓਗੇ ਫਿਰ ਤੁਸੀਂ ਉਹਦੇ ਬਾਅਦ ਕਸਰ ਰਹਿ ਜਾਂਦੀ ਹੈ ਤੁਹਾਡੇ ਮਜ਼ਬਦ ਦੀ ਇੱਕ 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 ਅਰਦਾਸ ਦੀ ਇੱਕ ਉਮੀਦ ਦੀ ਤੇ ਉਹ ਵੀ ਇੱਕ ਇਨਸਾਨ ਕੋਲੋਂ ਖੋਲੋ ਤੇ ਫਿਰ ਉਸ ਇਨਸਾਨ ਨੇ ਉਹਦੇ ਬਾਅਦ ਫਿਰ ਉਹਦੇ ਬਾਅਦ ਉਹ ਹੋਰ ਫਿਰ ਸਬਜੂਕੇਸ਼ਨ ਕੀ ਹੁੰਦੀ ਹੈ ਜਦੋਂ ਤੁਸੀਂ ਇੱਕ ਇਨਸਾਨ ਕੋਲੋਂ ਦਾ ਬਿਲੀਫ ਸਿਸਟਮ ਹੀ ਖੋਲ ਲਓ ਤੇ ਫਿਰ ਉਹ ਉਹ ਦੇ ਬਾਅਦ ਉਹਨੇ ਹੋਰ ਕੀ ਕਰਨਾ ਹੁੰਦਾ ਉਹਦੇ ਬਾਅਦ ਫਿਰ ਉਹਦੇ ਕੋਲ ਇੱਕ ਹੀ ਚਾਰਾ رہ ਜਾਂਦਾ ਹੈ ਕਿ ਜਾਂ ਤੇ ਫਿਰ ਉਹ ਬਿਲਕੁਲ ਨੰਬ ਹੋ ਜਾਏ ਤੇ ਉਹ ਬਿਲਕੁਲ ਡੈਡ ਹੋ ਜਾਏ ਤੇ ਜਾਂ ਫਿਰ ਉਹ ਫਿਰ ਕੋਈ ਮੇਜਰ ਰੈਵੋਲੂਸ਼ਨ ਜਾਂ ਮੇਜਰ ਇਟੈਲੀਏਸ਼ਨ ਜਿਹੜੀ ਉਹ ਸਾਹਮਣੇ ਆਉਂਦੀ ਹੈ ਤੇ ਉਹਦੇ ਬਾਅਦ ਫਿਰ ਲੋਕ ਇਹ ਚੀਜ਼ ਦਾ ਸਵਾਲ ਕਰਦੇ ਨੇ ਕਿ ਜੀ ਫਨਾਨੀ ਜਿਹੜੀ ਲੋਕ ਨੇ ਉਹ ਹੈ ਹੈਪੀ ਕਿਉਂ ਨਹੀਂ ਜਾਂ ਉਹ ਉਹਨਾਂ ਉਹਨਾਂ ਦੀ ਰੈਜ਼ੈਂਟਮੈਂਟਸ ਕਿਉਂ ਨੇ ਉਹਨਾਂ ਦੀ ਰੈਜ਼ੈਂਟਮੈਂਟ ਇਸੇ ਵਾਸਤੇ ਨੇ ਕਿ ਉਹ ਕਿਸੇ ਵੀ ਐਂਗਲ ਤੋਂ سیکیور یا سیف نہیں فیل کر دے دے جڑا ایک بہت ہی پرسنل اینگل ہے کہ تو یقین تو مذہب تو اسی او بھی انہا کو کھو لینا چاہن ہو اس بنیاد تے کہ کوئی بزرگ کوئی مائی بابا جڑا ہے او ایتھے بارڈر ٹپ کے آ کے پتہ نہیں او کیڑی واپس جا کے دہشتگرد بن جائے گا صرف آ کے ایتھے متھا ٹیک کے ٹھیک ہے صرف آ کے دعا مانگ کے تے واپس جڑے نہیں ہو پتہ نہیں کسی نے اپنی ساری زندگی دے پیسے کٹے کیتے ہوں دے میں یاد رہا دے کوئی ایک سال تو بے کے سوچتا ہوئے گا کہ میں جانے ਤੇ ਤੁਸੀਂ ਉਹਨਾਂ ਲੋਕਾਂ ਕੋਲੋਂ ਉਹਨਾਂ ਦਾ ਬਿਲੀਫ ਸਿਸਟਮ ਹੋਣ ਦਾ ਮਤਲਬ ਹੈ ਵੀ ਤੁਸੀਂ ਬਕਾਇਦਾ ਇੱਕ ਜਿਹੜਾ ਜਿਹੜਾ ਜੈਨੋਸਾਈਡ ਦਾ ਫਰਸਟ ਸਟੇਜ ਹੈ ਮੈਂ ਇੰਨਾ ਸਖਤ ਲਫ਼ਜ਼ ਇਸਤੇਮਾਲ ਨਹੀਂ ਕਰਨਾ ਚਾਹੁੰਦੀ ਲੇਕਿਨ ਜਿਹੜਾ ਗ੍ਰੈਗਰੀ ਨੇ ਪੂਰੇ 10 ਪੁਆਇੰਟਸ ਦੱਸੇ ਉਸ 10 ਪੁਆਇੰਟ ਵਿੱਚ ਜਿਹੜਾ ਪਹਿਲਾ ਤਰੀਨ ਪੁਆਇੰਟ ਹੈ ਅਗਰ ਤੁਸੀਂ ਕਿਸੇ ਦੀ ethnicities cleansing ਕਰਨਾ ਚਾਹੁੰਦੇ ਹੋ ਵਾਇਆ ਜੈਨੋਸਾਈਡ ਬਹੁਤ ਵੱਡਾ ਗੁੱਪ ਉਹਦੇ ਵਿੱਚ ਪਹਿਲਾ ਵੇਖੀ ਤੁਸੀਂ ਉਹਦੇ ਕੋਲ ਉਹਦੇ ਕੋਲ ਤੁਸੀਂ ਉਹਦੀ ਉਹਦਾ ਉਹਦਾ ਬਿਲੀਫ ਤੇ ਉਹਦੀ ਉਹਦੇ ਹੋਂਦ ਖੋਣ ਦੀ ਕੋਸ਼ਿਸ਼ ਕਰੋ ਤੇ ਉਹਨੂੰ ਪਬਲੀਕਲੀ ਅੰਦੋਲਨ ਜੀਵੀ ਕਹੇ ਉਹ ਜਿਵੇਂ ਜਿਹੜਾ ਨਰਿੰਦਰ ਮੋਦੀ ਨੇ ਕਿਹਾ ਸੀ ਜਦੋਂ ਲੈਂਡ ਗ੍ਰੈਬ ਦਾ ਇਸ਼ੂ ਚੱਲ ਰਿਹਾ ਸੀ ਉਹਨੇ ਕਿਹਾ ਜੀ ਇਹ ਤੇ ਕੋਈ ਸਪੀਸੀਜ਼ ਹੀ ਹੋਰ ਨੇ ਅੰਦੋਲਨ ਜੀਵੀ ਨੇ ਉਹ ਗੱਲ ਸਿਰਫ ਇਹ ਕਰ ਰਹੇ ਸਨ ਕਿ ਸਾਡੀ ਜ਼ਮੀਨ ਐਸੀ ਨਹੀਂ ਦੇਣੀ ਅਸੀਂ ਇਹਦੇ ਕੋਲ ਕੁਝ ਕਮਾ ਸਕਾਂਦੇ ਨਹੀਂ ਕਮਾ ਸਕਾਂਦੇ ਅਸੀਂ ਮਲਟੀਪਲ ਕਾਰਪੋਰੇਸ਼ਨਸ ਨੂੰ ਲੀਜ਼ ਤੇ ਨਹੀਂ ਦੇਣੀ ਜਾਂ ਇਹਨਾਂ ਨੂੰ ਇੱਥੇ ਕਾਰਪੋਰੇਟ ਫਾਰਮਿੰਗ ਨਹੀਂ ਕਰਨੀ تو کارپورٹ فارمنگ کرن دا مطلب ہے تسی میرے کو ڈیرہ ڈنڈا کھول لینا ہے میرا مال ڈنگر کھول لینا تے میں پھر پیچھے کیتے جانا اے پیچھے کیتے اے اگر گل جیڑی ہے مول سٹیٹ مائی باپ ہوندی ہے اگر اے سٹیٹ نہیں سمجھ سکتی کہ میرے کولوں تسی میرا فون کھولو دے تے میری حالت ایک پاگل والی ہو جے گی میرا فون کھولو دے تے میرا برین پروسیس ختم ہو جے گا میرا میری ریزننگ میری ججمنٹ ڈیسیجن میکنگ ایویلیویشن میرے کوگنیٹو سسٹم جیڑا ہے او سارے دا سارا

ਇਸ ਚੀਜ਼ ਦੀ ਜਿਹੜੀ ਹੈ ਅਸੀਂ ਸਿਰਫ ਜ਼ੁਬਾਨ ਦੇ ਨਾਲ ਸاسي ਥੋੜਾ ਜਿਹਾ ਮਹਿਸੂਸ ਕਰਨੇ ਆ ਤੇ ਅਸੀਂ ਇਸ ਪਾਸੇ ਪੰਜਾਬ ਤੇ ਤੁਸੀਂ ਵੇਖੋ ਅਸੀਂ ਕਿੰਨੀ شدت ਦੇ ਨਾਲ ਇਹਦੀ ਫਾਈਟ ਕਰ ਰਹੇ ਹਾਂ ਕਿ ਅਸੀਂ ਇਵਨ ਜਿਹੜੇ ਨੇ ਸੀਰੀਅਸ ਤਰੀਨ ਮਸਲੇ ਜਿਹੜੇ ਨੇ ਇੰਟਰਨੈਸ਼ਨਲ ਅਫੇਅਰ ਵੀ ਅਸੀਂ ਕਹਿੰਦੇ ਹਾਂ ਅਸੀਂ ਪੰਜਾਬੀ ਚ ਡਿਸਕਸ ਕਰਾਦੇ ਤੇ ਇਸ ਗੱਲ ਨੂੰ ਫਾਈਟ ਕਰਾਂ ਦੇ ਹਾਲਾਂਕਿ ਨਾ ਐ ਸਟੇਟ ਸਪான்ਸਰਡ ਦੇ ਨਾ ਐ ਸਟੇਟ ਐਡਡੀ ਮਸਲਾ ਵੇ ਇਸਿਰਫ ਅੰਗਰੇਜ਼ਾਂ ਦਾ ਪਾਇਆ ਹੋਇਆ ਸਾਡੇ ਦਿਮਾਗਾਂ ਦੇ ਵਿੱਚ ਕਿ ਪੰਜਾਬੀ ਦਾ ਕੋਈ ਹਾਲਤ ਨਾਲ ਤੱਲਕ ਤੇ ਪਿੰਡੂ ਨਾਲ ਵੀ ਕੋਈ ਹਾਲਤ ਨਾਲ ਤੱਲਕ ਹੀ ਤੇ ਅਸੀਂ ਤੇ ਮੈਂ ਤੇ ਤੁਸੀਂ ਇਸ ਦੇ ਪੱਕੇ ਪਿੰਡੂਆਂ ਤੇ ਅਸੀਂ ਤੇ ਇਸ ਗੱਲ ਤੇ ਬੜਾ ਫਖਰ ਕਰਦੇ ਆ ਕਿ ਅਸੀਂ ਹੈ ਆ ਤੇ ਸਾਡੇ ਕੋਲੋਂ ਮੈਂ ਸਮਝ ਨਹੀਂ ਆ ਕਿ ਅਗਰ ਮੇਰੇ ਕੋਲੋਂ ਮੇਰੀ ਹੋਂਦ ਕੋਈ ਖੋਲੇਗਾ ਤੇ ਮੇਰਾ ਮੇਰਾ ਵਜੂਦ ਖਤਮ ਹੋ ਜਾਏਗਾ ਖੋਲੇਗਾ ਡਾਕਟਰ ਸਾਹਿਬ ਅਸੀਂ ਇਹਨਾਂ ਨੂੰ ਆਪਣੀ ਹੋਂਦ ਨਹੀਂ ਖੋਣ ਦਿੰਦੇ ਅਸੀਂ ਫਾਈਟ ਕਰਾਂਗੇ ਥੋੜੇ ਘੱਟ ਸੁਣਦੇ ਲੋਕ ਜਿਵੇਂ ਕਰਨ ਲੇਕਿਨ ਅਸੀਂ ਗੱਲਾਂ ਕਰਾਂਗੇ ਪੰਜਾਬੀ ਵਿੱਚ ਪੰਜਾਬੀ ਮਾਂ ਬੋਲੀ ਨੂੰ ਅਸੀਂ ਜਿੰਦਾ ਰੱਖਾਂਗੇ ਲਾਸਟ ਮੁਖਤਸਰ ਬਿਲਕੁਲ ਦੱਸਣਾ ਤੁਸੀਂ ਰੈਟੇਲੀਏਸ਼ਨ ਦੀ ਗੱਲ ਕੀਤੀ ਹੈ ਸਿਚੁਏਸ਼ਨ ਦੇ ਉੱਤੇ ਜਿਹੜੇ ਚੜ੍ਹਦੇ ਪੰਜਾਬ ਦੇ ਮੇਰੇ ਭਰਾ ਨੇ ਸਿੰਘ ਭਰਾ ਨੇ ਵੱਡੀ ਉਮਰ ਦੇ ਨੇ ਯੂਥ ਹੈ ਜਵਾਨ ਹੈ ਇਹਨਾਂ ਕੋ ਕਿਸ ਤਰ੍ਹਾਂ ਰੈਟੇਲੀਏਟ ਇਹਨਾਂ ਨੂੰ ਕਰਨਾ ਚਾਹੀਦਾ ਤੇ ਕੀ ਇਹਨਾਂ ਕੋ ਆਪਸ਼ਨ ਹੋ ਸਕਦੇ ਨੇ ਰੈਟੇਲੀਏਸ਼ਨ ਦੇ ਕੋਈ ਦੇਖੋ ਸਿੱਖ ਤੇ ਡਾਇਸਪੋਰਾ ਬਹੁਤ ਜ਼ਿਆਦਾ ਹੈ ਹਾਂਜੀ ਐ ਪੀਪਲ ਟੂ ਪੀਪਲ ਕਨੈਕਸ਼ਨ ਤੇ ਪਬਲਿਕ ਜਿਹੜਾ ਜਿਹੜੀ ਡਿਪਲੋਮੇਸੀ ਹੈ ਉਹ ਇਸਤੇਮਾਲ ਕਰ ਸਕਦੇ ਐ ਤੇ

ਜਿਹੜੀ ਕਿ ਪੀਸ ਤੇ ਮਤਨੀ ਹੈ ਜਿਹੜੀ ਕਿ ਇੰਨੀ ਹੋਲਿਸਟਿਕ ਹੈ ਕਿ ਉਹ ਕਿਸੇ ਕਿਸਮ ਦੀ ਜਿਹੜੀ ਆਰਗੂਮੈਂਟੇਸ਼ਨ ਤੇ ਕਿਸੇ ਕਿਸਮ ਦੀ ਕਨਫਰੋਂਟੇਸ਼ਨ ਤੋਂ ਬਹੁਤ ਦੂਰ ਹੈ ਉਹਨੂੰ ਤੇ ਹਰ ਕਿਸੇ ਨੂੰ ਸਮਝਣਾ ਚਾਹੀਦਾ ਤੇ ਸਮਝਾਣਾ ਚਾਹੀਦਾ ਤੇ ਸਾਨੂੰ ਇਹ ਡੀ ਹਿਊਮਨਾਈਜ਼ ਕਿਉਂ ਕੀਤਾ ਜਾ ਰਿਹਾ ਸਾਨੂੰ ਇਹ ਲਫ਼ਜ਼ ਇਸਤੇਮਾਲ ਕਰਨੇ ਚਾਹੀਦੇ ਇਹਨਾਂ 'ਚ ਕੋਈ ਸ਼ਰਮ ਨਹੀਂ ਕਿ ਸਾਨੂੰ ਇਸ ਕਿ ਇਹ ਰਿਲੀਜੀਅਸ ਪਰਜ ਜਿਹੜਾ ਹੈ ਉਹ ਡੀ ਹਿਮਨਾਈਜ਼ ਕਰ ਰਿਹਾ ਤੁਸੀਂ ਡਿਸੋਸੀਏਟ ਕਰਦੇ ਹੋ ਬੀਲੀਫ ਸਿਸਟਮ ਤੋਂ ਤੁਸੀਂ ਇਨਸਾਨ ਨੂੰ ਇਨਸਾਨੀਅਤ ਤੋਂ ਦੂਰ ਕਰ ਰਹੇ ਹੋ ਤੇ ਕਾਇਸਪੁਰਾ ਨੂੰ ਖਾਸ ਕਰਕੇ ਹਰ ਜਗ੍ਹਾ ਤੇ ਜਾ ਕੇ ਇਹ ਗੱਲ ਸਮਝਾਣੀ ਤੇ ਕਰਨੀ ਚਾਹੀਦੀ ਹੈ ਕਿ ਵੇਖੋ ਤੁਸੀਂ ਗੱਲ ਕਰਦੇ ਹੋ ਕਿ ਆਖਿਰ ਪ੍ਰੋਬਲਮ ਕੀ ਏ ਤੇ ਪ੍ਰੋਬਲਮ ਤੇ ਪਤਾ ਨਹੀਂ ਛੋਟਾ ਜਾਂ ਵੱਡੇ ਦਾ ਮੈਨੂੰ ਪਤਾ ਲੇਕਿਨ ਇਹ ਤਾਂ ਵੱਡਾ ਪ੍ਰੋਬਲਮ ਕੀ ਏ ਕਾਇਸਪੁਰਾ ਬੱਚਾ ਜਾਂ ਲੜਕੀ ਜਾਂ ਲੜਕੇ ਵਾਸਤੇ ਕਿ ਮੇਰੇ ਜਿਹੜੇ ਪਿੱਛੇ ਮੈਂ ਛੱਡ ਆਇਆ ਹਾਂ ਮਾਈ ਬਾਪ ਉਹ ਦੁਆ ਨਹੀਂ ਮੰਨ ਸਕਦੇ ਮਤਲਬ ਮੈਂ ਤੇ ਛੱਡ ਆਇਆ ਕਿ ਰੋਜੀ ਰੋਟੀ ਵਾਸਤੇ ਮੇਰੇ ਵਾਸਤੇ ਰੋਜ਼ਗਾਰ ਉਥੇ ਕੋਈ ਨਹੀਂ ਮੈਂ ਉਥੇ ਸੇਫ ਕੋਈ ਨਹੀਂ ਮੈ ਕਿਸੇ ਵੀ ਵਕਤ ਚੁਕਿਆ ਜਾ ਸਕਨਾ ਮਾਰਿਆ ਜਾ ਸਕਦਾ ਮੇਰੀ ਜ਼ਮੀਨ ਖੋਈ ਜਾ ਸਕਦੀ ਹੁਣ ਜਿਹੜੇ ਬੁੱਢੇ ਨੇ ਪਿੱਛੇ ਛੱਡ ਆਇਆ ਉਹ ਦੁਆ ਨਹੀਂ ਮੰਗ ਸਕਦਾ ਉਹਨਾਂ ਕੋਲ ਤੁਸੀਂ ਦੁਆ ਦਾ ਹੱਕ ਖੋ ਲਿਆਵੇ ਕਿ ਤੁਸੀਂ ਉਹਨਾਂ ਨੂੰ ਕਿਹਾ ਕਿ ਜੀ ਉਹ ਜਾ ਨਹੀਂ ਸਕਦੇ ਇਹਦੇ ਵਿੱਚ ਵੇਖੋ ਸਿਕਿਉਰਿਟੀ ਜਾਂ ਇਸ ਚੀਜ਼ ਨੂੰ ਪੋਲੀਟਿਸੀਸ ਤੁਸੀਂ ਤਦ ਕਰੋਗੇ ਤੁਸੀਂ ਲੋਕਾਂ ਨੂੰ ਆਉਣ ਦੇਵੋ ਉਹ ਜੇ ਭਾ ਅਗਰ ਪਾਕਿਸਤਾਨ ਮੁਕਾਬਲਮ ਕਰ ਰਿਹਾ ਹੋਵੇ ਪਾਕਿਸਤਾਨ ਹਾਰ ਲੈ ਕੇ ਖਲੋਤਾ ਪਾਕਿਸਤਾਨ ਇਸ ਬਿੱਲਾਂ ਲਾਈਆਂ ਪਾਕਿਸਤਾਨ ਇੰਤਜ਼ਾਮ ਕਰਦਾ ਕਿ ਭਾਈ ਆਉਣ ਵਾਲੇ ਬਣੋ ਇੱਥੇ ਤੁਹਾਡੀ ਮਹਿਮਾਨ ਨਿਵਾਜ਼ੀ ਕਰੀਏ ਤੁਸੀਂ ਵੱਖਰਾ ਹੀ ਆਪਣੇ ਨੂੰ ਸਿਰਫ ਵੀਜ਼ਾ ਦੇ ਪੂਰੇ ਸਿਸਟਮੇ ਉਸ ਸਿਸਟਮ ਨੂੰ ਨਹੀਂ ਉਸ ਸਿਸਟਮ ਨੂੰ ਹੀ ਲੋਕਾਂ ਨੂੰ ਸਮਝਾਉਣ ਦੀ ਲੋੜ ਹੈ ਕਿ ਇਹ ਇੱਕ ਰਹਿਦਾਰੀ ਹੈ ਜਿਦੇ ਵਿੱਚ ਹਰ ਜਿਹੜਾ ਯਾਤਰੀ ਉਹ ਕੰਡੀਸ਼ਨ ਡੇ ਕਿ ਉਹ ਯਾਤਰਾ ਦੀ ਇਸਤਾਨ ਦੇ ਕਿਸ ਤਰ੍ਹਾਂ ਰਹੇਗਾ ਕਿਸ ਤਰ੍ਹਾਂ ਉਹਦੀ ਕੋਈ ਬਹੁਤ ਜ਼ਿਆਦਾ ਪਬਲਿਕ ਇੰਟਰੈਕਸ਼ਨ ਨਹੀਂ ਅਸੀਂ ਕੋਈ ਇਹ ਨਹੀਂ ਚਾਹੁੰਦੇ ਕਿ ਇੰਡੀਅਨ ਗਵਰਨਮੈਂਟ ਜਿਹੜੀ ਉਹ ਬਹੁਤ ਕੰਬਣਾ ਹੀ ਸ਼ੁਰੂ ਕਰਦੇ ਵੀ ਅਸੀਂ ਉਹਨਾਂ ਨੂੰ ਕੋਈ ਹਾਰਟ ਅਟੈਕ ਨਹੀਂ ਦੇਣਾ ਚਾਹੁੰਦੇ ਆਪ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਸਿਰਫ ਆਓ ਇੱਥੇ ਆ ਕੇ ਇੱਕ ਸਥਾਨ ਤੱਕ ਰਹੋ ਤੁਹਾਡੇ ਕੋਲ ਅਗਰ ਇੱਕ ਇੱਕ ਸਥਾਨ ਦਾ ਪਾਸ ਹੈ ਤੁਸੀਂ ਉਹਦੇ ਤੋਂ ਬਾਹਰ ਨਹੀਂ ਜਾ ਸਕਦੇ ਸਾਡੇ ਵਾਸਤੇ ਉਹਨਾਂ ਦਿਨਾਂ ਚ ਹੁੰਦਾ ਹੈ ਕਿ ਅਸੀਂ ਪਾਸ ਲਈਏ ਬਗੈਰ ਉਹਨਾਂ ਇਲਾਕਿਆਂ ਚ ਨਹੀਂ ਜਾ ਸਕਦੇ ਤੋ ਕੋਈ ਐਸੀ ਓਪਨ ਇੰਟਰੈਕਸ਼ਨ ਨਹੀਂ ਹੋ ਰਹੀ ਕਿ ਉੱਥੇ ਕੋਈ ਬਹੁਤ ਵੱਡੀ ਕੋਈ ਐਸੀ ਪਲੈਨਿੰਗ ਐਂਡ 플ੋਟਿੰਗ ਹੋ ਰਹੀ ਹੋਵੇ ਕਿ ਇਹ ਬਹੁਤ ਯੂ ਨੋ ਰਿਲੀਜੀਅਸਲੀ ਦੇਖਣਾ ਚਾਹੀਦਾ ਹੈ ਯੂ ਨੋ 휴ਮੈਨਿਟੀ ਦੇ ਬੇਸਿਸ ਤੇ ਦੇਖਣਾ ਚਾਹੀਦਾ ਹੈ ਕਿ ਡਾਇਸਪੋਰਾ ਲੋਕਾਂ ਨੂੰ ਇਹਨੂੰ ਬਹੁਤ ਖੁੱਲ ਕੇ ਇਸ ਪੂਰੇ ਮੈਕੈਨਿਜ਼ਮ ਨੂੰ ਇਸ ਪ੍ਰੋਸੈਸ ਨੂੰ ਸਮਝਾਉਣਾ ਚਾਹੀਦਾ ਹੈ ਕਿ ਉਹਦੇ ਬਾਅਦ ਯੂਨਾਈਟਿਡ ਨੇਸ਼ਨਸ ਦੇ ਚਾਰਟਰ ਦੇ ਨਾਲ ਇਹ ਲੋਕਾਂ ਨੂੰ ਸਮਝਾਉਣਾ ਚਾਹੀਦਾ ਹੈ ਕਿ ਅਸੀਂ ਕਿਸ ਧਰਮ ਦੇ ਮੰਨਣ ਵਾਲੇ ਆ

ਕਿ ਡਾਇਸਪੋਰਾ ਸਿੱਖ ਤੇ ਫਾਈਟ ਕਰਨਗੇ ਉਹ ਕਰ ਰਹੇ ਨੇ ਉਹ ਆਣਗੇ ਵੀ ਇੱਥੇ ਪਰ ਜਿਹੜੇ ਚੜ੍ਹਦੇ ਪੰਜਾਬ ਦੇ ਲੋਕ ਨੇ ਹੋਰ ਕੋਈ ਨਹੀਂ ਕਮਜ਼ ਕਾ ਆਪਣੀ ਸੋਸ਼ਲ ਮੀਡੀਆ ਉਹਨਾਂ ਦੇ ਕੋਲ ਹੈ ਉਹ ਤੇ ਉਹਨਾਂ ਨੂੰ ਪ੍ਰੋਟੈਸਟ ਕਰਨਾ ਚਾਹੀਦਾ ਔਰ ਸਭ ਤੋਂ ਵੱਡਾ ਜਿਹੜੀ ਸਟੇਟ ਹੈ ਪੰਜਾਬ ਦੀ ਉਹਦਾ ਜਿਹੜਾ ਮੁੱਖ ਮੰਤਰੀ ਏ ਉਹ ਇੱਕ ਸਿੱਖ ਹੈ ਭਗਵੰਤ ਮਾਨ ਨੂੰ ਕਮਜ਼ ਕਮ ਆਪਣੇ ਸਿੱਖ ਹੋਣ ਦੇ ਨਾਤੇ ਇੱਕ ਖੱਤ ਜਿਹੜਾ ਇੱਕ ਚਿੱਠੀ ਜਿਹੜੀ ਉਹ ਨਰਿੰਦਰ ਮੋਦੀ ਨੂੰ ਤੇ ਸੈਂਟਰ ਸਰਕਾਰ ਨੂੰ ਜ਼ਰੂਰ ਲਿਖਣੀ ਚਾਹੀਦੀ ਪ੍ਰੋਟੈਸਟ ਦੀ ਕਿ ਤੁਸੀਂ ਬਾਕੀ ਕੰਮ ਅਗਰ ਕਰ ਰਹੇ ਹੋ ਅਗਰ ਤੁਸੀਂ ਕ੍ਰਿਕਟ ਖੇਡ ਲਈਏ ਤੇ ਪਾਕਿਸਤਾਨ ਦੇ ਨਾਲ ਤੇ ਕੁਝ ਨਹੀਂ ਹੋਇਆ ਤੇ ਇਹ ਜਿਹੜੇ ਸਾਡੇ ਲੋਕ ਅਰਦਾਸ ਕਰਨਾ ਚਾ ਰਹੇ ਨੇ ਇਹਨਾਂ ਨੂੰ ਵੀ ਅਰਦਾਸ ਕਰਨ ਦੀ ਇਜਾਜ਼ਤ ਦਿਓ ਤਾਂ ਕਿ ਸਾਡਾ ਜਿਹੜਾ ਬਲੀਫ ਸਿਸਟਮ ਹੈ ਉਹਨੂੰ ਬਚ ਸਕੇ ਬਹੁਤ ਬਹੁਤ ਧੰਨਵਾਦ ਜ਼ਬਰਦਸਤ ਗੁਫਤਗੁੱਥੀ ਹੋਜੀ ਕੀਤੀ ਬਹੁਤ ਬਹੁਤ ਮਿਹਰਬਾਨੀ